ਸਾਧ ਸੰਗਤ ਜੀ, ਗੁਰਬਾਣੀ ਵਿੱਚ ਗੁਰੂ ਸਾਹਿਬਾਨ ਜੀ ਨੇ ਭਾਵੇਂ ਨਾਮ ਸਿਮਰਨ ਨੂੰ ਹੀ ਸੱਚਾ ਤੀਰਥ ਮੰਨਿਆ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਪਰ ਅਮਲੀ ਤੌਰ ਤੇ ਤੀਰਥ ਸਥਾਨਾਂ ਦੀ ਮਹਾਨਤਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਜਿੱਥੇ ਜਿੱਥੇ ਗੁਰੂ ਸਾਹਿਬਾਨ ਚਰਨ ਪਾਉਂਦੇ ਆ, ਉਹ ਪਾਵਨ ਇਤਿਹਾਸਕ ਨਗਰ ਵੀ ਬਣਦੇ ਆ, ਉੱਥੇ ਅਸਥਾਨ ਵੀ ਪ੍ਰਗਟ ਹੁੰਦੇ ਆ। ਅੰਮ੍ਰਿਤਸਰ ਸਿਫਤੀ ਦਾ ਘਰ। ਗੁਰਮੁਖ ਪਿਆਰਿਓ, ਕਿਸੇ ਅਸਥਾਨ ਦੀ ਜਿਹੜੀ ਮਹਾਨਤਾ ਹੈ ਉਹ ਗੁਰੂ ਸਾਹਿਬਾਨ ਦੇ ਉੱਥੇ ਆਉਣ ਕਰਕੇ ਹੁੰਦੀ ਹੈ। ਇਤਿਹਾਸ ਜਿਹੜਾ ਹੁੰਦਾ ਨਾ ਉਹ ਜਗ੍ਹਾ ਦਾ, ਉਹ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ। ਤੀਜੇ ਪਾਤਸ਼ਾਹ ਜੀ ਨੇ ਸਿੱਖਾਂ ਦਾ ਸਭ ਤੋਂ ਪਹਿਲਾਂ ਤੀਰਥ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਦੇ ਵਿੱਚ ਰਚਿਆ। ਉਹਨਾਂ ਦੀ ਚਾਹ ਸੀ ਇੱਕ ਬਹੁਤ ਵੱਡਾ ਤੀਰਥ ਰਚਿਆ ਜਾਵੇ। ਇਹਦੀ ਜ਼ਿੰਮੇਵਾਰੀ ਉਹਨਾਂ ਨੇ ਆਪਣੇ ਉੱਤਰਾਧਿਕਾਰੀ ਚੌਥੇ ਪਾਤਸ਼ਾਹ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਦਿੱਤੀ ਆ। ਗੁਰੂ ਅਮਰਦਾਸ ਜੀ ਦੀ ਆਗਿਆ ਪਾ ਕੇ ਗੁਰੂ ਰਾਮਦਾਸ ਜੀ ਨੇ ਹਾੜ ਵਦੀ 12 1629 ਬਿਕਰਮੀ ਤੇ 1572 ਈਸਵੀ ਨੂੰ ਇੱਕ ਸਰੋਵਰ ਦਾ ਟੱਕ ਲਾਇਆ, ਜਿਸ ਨੂੰ ਇਸ ਵੇਲੇ ਸੰਤੋਖਸਰ ਕਹਿੰਦੇ ਨੇ। ਨਾਲ ਹੀ ਗੁਰੂ ਮਹਾਰਾਜ ਨੇ ਇੱਕ ਨਵਾਂ ਨਗਰ ਵਸਾਉਣ ਦੀ ਰਸਮ ਅਦਾ ਕੀਤੀ, ਮੋੜੀ ਗੱਡੀ, ਤੇ ਉਹਦਾ ਨਾਮ ਗੁਰੂ ਕਾ ਚੱਕ ਰੱਖਿਆ। ਪਿੱਛੋਂ ਇਸ ਨਗਰ ਦਾ ਨਾਮ ਰਾਮਦਾਸਪੁਰ ਸਮਾਂ ਪਾ ਕੇ ਚੱਕ ਰਾਮਦਾਸ ਪੈ ਗਿਆ। ਤੇ ਅੱਜ ਕੱਲ੍ਹ ਆਪਾਂ ਆਖਦੇ ਹਾਂ, ਜੋ ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ, ਲਾਹੌਰ ਸ਼ਹਿਰ ਜ਼ਹਿਰ ਕਹਿਰ, ਪਰ ਅੰਮ੍ਰਿਤਸਰ ਬਾਰੇ ਬਚਨ ਆਉਂਦੇ ਆ, ਅੰਮ੍ਰਿਤਸਰ ਸਿਫਤੀ ਦਾ ਘਰ। ਤੇ ਅੰਮ੍ਰਿਤਸਰ ਸਿਫਤੀ ਦਾ ਘਰ ਇਸ ਕਰਕੇ ਆ ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਹੋਈ। ਲਾਹੌਰ ਦੇ ਵਾਸੀ ਜਿਹੜੇ ਸੀ ਪਹਿਲਾਂ ਜੀਵ ਹੱਤਿਆ ਬਹੁਤ ਕਰਦੇ ਸੀ, ਉਹ ਵੀ ਅੰਮ੍ਰਿਤ ਦਾ ਸੋਮਾ ਬਣਿਆ। ਤੇ ਅੰਮ੍ਰਿਤਸਰ ਜਿਹਦੀ ਸਥਾਪਨਾ ਮਹਾਰਾਜ ਜੀ ਨੇ ਕੀਤੀ, ਉਹ ਵੀ ਸਿਫਤੀ ਦਾ ਘਰ, ਜਿੱਥੇ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਇਹ ਰਾਮ ਦੇ ਦਾਸਾਂ ਦਾ ਸ਼ਹਿਰ, ਹੋਰ ਸਾਰੀਆਂ ਥਾਵਾਂ ਵੇਖ ਲਈਆਂ ਨੇ ਸਤਿਗੁਰੂ ਜੀ, ਪਰ ਤੁਹਾਡੇ ਬਰਾਬਰ ਦਾ ਸਾਨੂੰ ਕੋਈ ਨਜ਼ਰ ਨਹੀਂ ਆਇਆ। ਵਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਇਹ ਖੁਦ ਹੀ ਸਿਰਜਣਹਾਰ ਸੁਆਮੀ ਨੇ ਕਾਇਮ ਕੀਤਾ ਹੈ, ਸੁੰਦਰ ਹੈ ਤੇ ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਇਹ ਬਹੁਤ ਜ਼ਿਆਦਾ ਇੱਥੇ ਸੰਘਣੀ ਆਬਾਦੀ ਵਸਦੀ ਆ। ਗੁਰਮੁਖ ਪਿਆਰਿਓ, ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਕਿਉਂਕਿ ਨਗਰ ਵਸਾਉਣ ਦਾ ਪੱਕਾ ਇਰਾਦਾ ਸੀ।
ਮਹਾਰਾਜ ਨੇ ਆਪਣੀ ਰਿਹਾਇਸ਼ ਵਾਸਤੇ ਮਕਾਨ ਬਣਵਾਇਆ, ਜਿਸ ਨੂੰ ਹੁਣ ਗੁਰੂ ਕੇ ਮਹਿਲ ਕਿਹਾ ਜਾਂਦਾ ਹੈ। ਉਹਦੇ ਆਸੇ-ਪਾਸੇ ਕੁਝ ਹੋਰ ਸਿੱਖ ਸੇਵਕਾਂ ਤੇ ਦੁਕਾਨਦਾਰਾਂ ਨੇ ਵੀ ਘਰ ਬਣਾ ਲਏ। ਗੁਰਿਆਈ ਮਿਲਣ ਤੋਂ ਪਿੱਛੋਂ ਜੋ ਤੀਸਰੇ ਪਾਤਸ਼ਾਹ ਜੀ ਦਾ ਹੁਕਮ ਸੀ, ਉਹਦੇ ਅਨੁਸਾਰ ਗੁਰੂ ਰਾਮਦਾਸ ਜੀ ਮਹਾਰਾਜ ਪਰਿਵਾਰ ਸਮੇਤ ਪੱਕੇ ਤੌਰ 'ਤੇ ਆ ਕੇ ਅੰਮ੍ਰਿਤਸਰ ਵਸਦੇ ਆ। ਨਵੇਂ ਵਸਣ ਵਾਲਿਆਂ ਦੀ ਲੋੜ ਪੂਰੀ ਕਰਨ ਵਾਸਤੇ ਮਹਾਰਾਜ ਨੇ ਤੇ 1634 ਬਿਕਰਮੀ 1577 ਦੇ ਵਿੱਚ ਗੁਰਮੁਖ ਪਿਆਰਿਓ ਪਿੰਡ ਤੁੰਗ ਦੇ ਜ਼ਿਮੀਂਦਾਰਾਂ ਕੋਲੋਂ 700 ਰੁਪਈਏ ਬਦਲੇ 500 ਵਿੱਘੇ ਜ਼ਮੀਨ ਹੋਰ ਖਰੀਦੀ। ਮਹਾਰਾਜ ਇਸ ਸ਼ਹਿਰ ਨੂੰ ਹਰ ਪੱਖ ਤੋਂ ਪੂਰਨ ਬਣਾਉਣਾ ਚਾਹੁੰਦੇ ਸੀਗੇ। ਸੋ ਲੁਹਾਰ, ਤਰਖਾਣ, ਜਲਾਹੇ, ਮੋਚੀ, ਸੁਨਿਆਰੇ, ਠਠਿਆਰ, ਕਈ ਤਰ੍ਹਾਂ ਦੇ ਵੱਖ-ਵੱਖ ਕਿੱਤਿਆਂ ਦੇ ਲੋਕ, 52 ਕਿੱਤਿਆਂ ਦੇ ਲੋਕ ਕਿਹਾ ਜਾਂਦਾ। ਇੱਥੇ ਹੁਨਰਮੰਦ ਲੋਕ ਸਹੂਲਤਾਂ ਦੇ ਕੇ ਵਸਾਏ ਗਏ। ਉਹਨਾਂ ਦੀਆਂ ਬਣੀਆਂ ਵਸਤਾਂ ਵੇਚਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਬਾਜ਼ਾਰ ਬਣਾਇਆ, ਗੁਰੂ ਕਾ ਬਾਜ਼ਾਰ ਬਣਾਇਆ। ਗੁਰੂ ਕਾ ਚੱਕ ਕਿਸੇ ਦਰਿਆ ਦੇ ਕਿਨਾਰੇ 'ਤੇ ਨਹੀਂ ਸੀ, ਇਸ ਕਰਕੇ ਇੱਥੇ ਪਾਣੀ ਦੀ ਲੋੜ ਪੂਰੀ ਕਰਨ ਵਾਸਤੇ ਵੱਡਾ ਸਰੋਵਰ ਚਾਹੀਦਾ ਸੀ। ਸੰਤੋਖ ਸਰ ਦਾ ਨਕਸ਼ਾ ਜਰਾ ਛੋਟਾ ਸੀ, ਉਹਦੀ ਖੁਦਾਈ ਅਜੇ ਮੁਕੰਮਲ ਨਹੀਂ ਸੀ ਹੋਈ, ਤਾਂ ਗੁਰੂ ਰਾਮਦਾਸ ਮਹਾਰਾਜ ਨੇ ਇੱਕ ਨਵੇਂ ਸਰੋਵਰ ਦੀ ਖੁਦਾਈ ਸ਼ੁਰੂ ਕਰਵਾਈ 1577 ਈਸਵੀ ਨੂੰ, ਜਿਹਦਾ ਨਾਮ ਅੰਮ੍ਰਿਤ ਸਰੋਵਰ ਰੱਖਿਆ। ਮਹਾਰਾਜ ਨੇ ਆਪਣੇ ਪਵਿੱਤਰ ਕਰ ਕਮਲਾਂ ਦੇ ਨਾਲ ਮਹਾਰਾਜ ਜੀ ਨੇ ਦੁੱਖ ਭੰਜਨੀ ਬੇਰੀ ਦੇ ਕੋਲ ਕਰਕੇ ਟੱਕ ਲਾਇਆ। ਬੜੇ ਉਤਸ਼ਾਹ ਨਾਲ ਸੰਗਤਾਂ ਆਈਆਂ, ਕੰਮ ਸ਼ੁਰੂ ਹੋਇਆ। ਕਾਰਜ ਵੱਡਾ ਸੀਗਾ। ਇੱਕ ਪਾਸੇ ਸਰੋਵਰ ਦੀ ਖੁਦਾਈ ਹੋ ਰਹੀ ਸੀ, ਇੱਕ ਪਾਸੇ ਨਵਾਂ ਨਗਰ ਵਸ ਰਿਹਾ ਸੀ। ਬੇਅੰਤ ਸੰਗਤਾਂ ਵਾਸਤੇ ਲੰਗਰ ਤੇ ਬਸਤਰ ਦੀ ਲੋੜ ਪੂਰੀ ਕਰਨੀ ਜ਼ਰੂਰੀ ਸੀ। ਇੰਨੇ ਵੱਡੇ ਕਾਰਜ ਵਾਸਤੇ ਮਾਇਆ ਦੀ ਲੋੜ ਸੀ। ਇਹ ਮਾਇਆ ਮਿਲ ਸਕਦੀ ਸੀ ਗੁਰੂ ਘਰ ਦੇ ਸ਼ਰਧਾਲੂਆਂ ਪਾਸੋਂ। ਇਸ ਕੰਮ ਵਾਸਤੇ ਮਹਾਰਾਜ ਨੇ ਕੁਝ ਭਰੋਸੇਯੋਗ ਸਿੱਖਾਂ ਨੂੰ ਮਸੰਦ ਥਾਪਿਆ। ਮਸੰਦ ਪ੍ਰਥਾ ਵੀ ਇੱਥੇ ਕਾਇਮ ਹੋਈ। ਉਹ ਇਲਾਕਿਆਂ ਵਿੱਚ ਜਾਂਦੇ, ਸ਼ੁਭ ਕਾਰਜ ਵਾਸਤੇ ਮਾਇਆ ਇਕੱਠੀ ਕਰਕੇ ਲਿਆਉਂਦੇ। ਗੁਰੂ ਮਹਾਰਾਜ ਦੀ ਬੜੀ ਚਾਹ ਸੀ ਕਿ ਉਹਨਾਂ ਦੇ ਜੀਵਨ ਕਾਲ ਵਿੱਚ ਅੰਮ੍ਰਿਤ ਸਰੋਵਰ ਤੇ ਹਰਿਮੰਦਰ ਸਾਹਿਬ ਤਿਆਰ ਹੋ ਜਾਵੇ, ਪਰ ਕਾਰਜ ਬਹੁਤ ਵੱਡਾ ਹੋਣ ਕਰਕੇ ਪੂਰਾ ਨਹੀਂ ਸੀ ਹੋ ਸਕਿਆ। ਮਹਾਰਾਜ ਜੀ ਦੇ ਉਲੀਕੇ ਹੋਏ ਨਕਸ਼ੇ ਅਨੁਸਾਰ ਅੱਗੇ ਗੁਰੂ ਅਰਜਨ ਦੇਵ ਜੀ ਨੇ ਕਾਰਜ ਪੂਰਾ ਕੀਤਾ ਤੇ ਅਹਿਮਦ ਸ਼ਾਹ ਅਬਦਾਲੀ ਵੀ ਆਇਆ ਭਾਵੇਂ ਇੱਥੇ, ਉਹਨੇ ਹਮਲੇ ਕੀਤੇ, ਹਰਿਮੰਦਰ ਸਾਹਿਬ 'ਤੇ ਵਾਰ ਕੀਤਾ, ਢਾਇਆ ਗਿਆ। ਮਿਸਲਾਂ ਦੇ ਸਮੇਂ ਸਿੱਖ ਸਰਦਾਰਾਂ ਨੇ ਫਿਰ ਇਹਨੂੰ ਬਣਾ ਦਿੱਤਾ। ਇਸ ਕਰਕੇ ਗੁਰਮੁਖ ਪਿਆਰਿਓ, ਜੋ ਅੱਜ ਹਰਿਮੰਦਰ ਸਾਹਿਬ ਆਪਾਂ ਨੂੰ ਨਜ਼ਰ ਆਉਂਦਾ ਹੈ, ਇਹਦੀ ਜਿਹੜੀ ਸੇਵਾ ਹੈ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਹੈ। ਉਹਨਾਂ ਨੇ ਵੀ ਸਤਿਗੁਰੂ ਜੀ ਨੂੰ ਬਹੁਤ ਪਿਆਰ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਦੇ ਘਰ 3 ਸਾਹਿਬਜ਼ਾਦੇ ਹੋਏ।
ਵੱਡੇ ਪ੍ਰਿਥੀ ਚੰਦ ਜੀ, ਉਸ ਤੋਂ ਬਾਅਦ ਦੂਜੇ ਸਾਹਿਬਜ਼ਾਦੇ ਮਹਾਦੇਵ ਜੀ, ਫਿਰ ਸਭ ਤੋਂ ਛੋਟੇ ਗੁਰੂ ਅਰਜਨ ਦੇਵ ਜੀ। ਹੁਣ ਬਾਬਾ ਪ੍ਰਿਥੀ ਚੰਦ ਦਾ ਸੁਭਾਅ ਧਾਰਮਿਕ ਹੋਣ ਨਾਲੋਂ ਸੰਸਾਰੀ ਵਧੇਰੇ ਸੀਗੇ, ਇਸ ਕਰਕੇ ਉਹ ਜ਼ਿਆਦਾ ਲਾਇਕ ਨਹੀਂ ਸੀਗੇ ਅਤੇ ਬਾਬਾ ਮਹਾਦੇਵ ਜੀ ਮਸਤਾਨੇ ਸੀਗੇ। ਸੋ ਤੀਸਰੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਹਰ ਪੱਖ ਤੋਂ ਯੋਗ ਜਾਣ ਕੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ੀ ਸੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ। ਜਦੋਂ ਇਨਸਾਨ ਦੀ ਹਾਲਤ ਕਮਜ਼ੋਰ ਹੋਵੇ, ਉਹਦਾ ਕੋਈ ਆਪਣਾ ਨਹੀਂ ਹੁੰਦਾ, ਪਰ ਜਦੋਂ ਉਹਦੇ ਦਿਨ ਫਿਰ ਜਾਣ, ਫਿਰ ਬਹੁਤ ਸਾਰੇ ਆਪਣੇ ਪੈਦਾ ਹੋ ਜਾਂਦੇ ਆ। ਜਿਵੇਂ ਬਾਬਾ ਜੇਠਾ ਜੀ 'ਤੇ ਕਿਰਪਾ ਹੋਈ। ਪਹਿਲਾਂ ਦੇਖੋ ਜ਼ਿੰਦਗੀ ਕਿਹੋ ਜਿਹੀ, ਮਾਤਾ ਪਿਤਾ ਪਰਲੋਕ ਸਿਧਾਰ ਗਏ, 7 ਸਾਲ ਦੇ ਨਿਆਸਰੇ ਬੱਚੇ ਦਾ ਚਾਚਾ ਤਾਇਆ ਕੋਈ ਨਹੀਂ ਸੀ ਬਣਿਆ, ਪਰ ਅੱਜ ਗੁਰੂ ਰਾਮਦਾਸ ਮਹਾਰਾਜ ਨੂੰ ਉਹ ਸਾਰੇ ਹੀ ਆਪਣਾ ਕਹਿ ਕੇ ਮਾਣ ਕਰਦੇ ਆ। ਇਹ ਹੈ ਬੰਦਗੀ ਦੀ ਗੱਲ। ਤਾਂ ਗੁਰਮੁਖ ਪਿਆਰਿਓ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਦੁਨੀਆ ਦੀਆਂ ਬਹੁਤ ਥਾਵਾਂ ਦੀ ਮਹਿਮਾ ਹੋਵੇਗੀ, ਬਹੁਤ ਤੀਰਥ ਹੋਣਗੇ, ਪਰ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਦਾ ਬਰਾਬਰ ਦਰ ਕੋਈ ਨਹੀਂ ਨਜ਼ਰ ਆਉਂਦਾ। ਜਿੱਥੇ ਸੰਘਣੀ ਆਬਾਦੀ ਅੱਜ ਵੱਸਦੀ ਆ, ਜਿੱਥੇ ਕੋਈ ਆਉਂਦਾ ਹੈ, ਕੋਈ ਗਰੀਬ ਆਵੇ, ਕੋਈ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਆਵੇ, ਉਹਨੂੰ ਪ੍ਰਸ਼ਾਦਾ ਛਕਾਇਆ ਜਾਂਦਾ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਸੋ ਗੁਰਮੁਖ ਪਿਆਰਿਓ, ਗੁਰੂ ਮਹਾਰਾਜ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਮਹਾਰਾਜ ਆਪ ਗੋਇੰਦਵਾਲ ਸਾਹਿਬ ਚਲੇ ਗਏ, ਪਰ ਜਾਣ ਤੋਂ ਪਹਿਲਾਂ ਮਰਿਆਦਾ ਅਨੁਸਾਰ ਗੁਰੂ ਅਰਜਨ ਦੇਵ ਜੀ ਨੂੰ ਗੱਦੀ 'ਤੇ ਬਿਠਾ ਕੇ ਮਹਾਰਾਜ ਨੇ ਆਪ ਉਹਨਾਂ ਨੂੰ ਮੱਥਾ ਟੇਕਿਆ, ਫਿਰ ਸੰਗਤ ਨੇ ਵੀ ਮੱਥਾ ਟੇਕਿਆ। ਇਹ ਫੈਸਲੇ ਦੇ ਵਿਰੁੱਧ ਬਾਬਾ ਪ੍ਰਿਥੀ ਚੰਦ ਨੇ ਬਹੁਤ ਝਗੜਾ ਕੀਤਾ। ਉਹਦੀ ਮੰਗ ਸੀ ਕਿ ਵੱਡਾ ਪੁੱਤਰ ਮੈਂ ਹਾਂ, ਗੱਦੀ 'ਤੇ ਮੇਰਾ ਹੱਕ ਹੈ। ਗੁਰੂ ਰਾਮਦਾਸ ਜੀ ਨੇ ਬਹੁਤ ਸਮਝਾਇਆ ਕਿ ਗੱਦੀ ਗੁਣਾਂ ਕਰਕੇ ਮਿਲਦੀ ਹੈ, ਵੱਡੇ ਹੋਣ ਕਰਕੇ ਨਹੀਂ। ਪਰ ਬਾਬਾ ਪ੍ਰਿਥੀ ਚੰਦ ਇਹ ਦਲੀਲ ਸਮਝਦੇ ਨਹੀਂ ਸੀਗੇ, ਇਸ ਕਰਕੇ ਬਹੁਤ ਝਗੜੇ। ਮਹਾਰਾਜ ਨੇ ਸ਼ਬਦ ਉਚਾਰਿਆ, ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨਕੇ ਜਨੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਪਰ ਅਫਸੋਸ ਬਾਬਾ ਪ੍ਰਿਥੀ ਚੰਦ ਜੀ ਦੇ ਮਨ 'ਤੇ ਕੋਈ ਅਸਰ ਨਹੀਂ ਹੋਇਆ, ਉਹਨਾਂ ਨੇ ਝਗੜਾ ਜਾਰੀ ਰੱਖਿਆ। ਗੁਰਮੁਖ ਪਿਆਰਿਓ, ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਿਰਮਾਣਤਾ, ਉਹਨਾਂ ਨੇ ਆਪਣੇ ਛੋਟੇ ਪੁੱਤਰ ਨੂੰ ਗੱਦੀ ਦਿੱਤੀ। ਤਾਂ ਜਿਵੇਂ ਜਿਵੇਂ ਮਨੁੱਖ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਿਹੜਾ ਆਪਦੇ ਆਪ ਨੂੰ ਨੀਵਾਂ ਕਹਾਉਂਦਾ ਹੈ, ਅਸਲ ਦੇ ਵਿੱਚ ਉਹੀ ਉੱਚਾ ਹੁੰਦਾ ਹੈ। ਇਸ ਤਰ੍ਹਾਂ ਅੰਮ੍ਰਿਤਸਰ ਸਿਫਤੀ ਦਾ ਘਰ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਦੇ ਹਾਂ ਅਤੇ ਬਹੁਤ ਸ਼ਾਂਤੀ ਸਕੂਨ ਕੀਰਤਨ ਸੁਣ ਕੇ ਸਾਨੂੰ ਮਿਲਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਡਾ ਵੀ ਗੁਰੂ ਮਹਾਰਾਜ ਨਾਲ ਪਿਆਰ ਬਣੇ, ਅਸੀਂ ਵੀ ਭਾਈ ਝਗੜੇ ਛੱਡ ਕੇ, ਕਲੇਸ਼ ਛੱਡ ਕੇ ਗੁਰੂ ਵਾਲੇ ਬਣੀਏ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।